ਕਿ ਇਹ ਦੁਰਮਤ ਜੋ ਭੈੜੀ ਮੱਤ ਹੈ, ਉਹਨੇ ਸਾਨੂੰ ਖੁਆਰ ਕੀਤਾ ਹੋਇਆ ਹੈ। ਇਸ ਭੈੜੀ ਮੱਤ ਨੇ ਸਾਨੂੰ ਖੁਆਰ ਕੀਤਾ ਹੋਇਆ ਹੈ, ਦੁਰਮਤ ਨੇ ਸਾਨੂੰ ਖੁਆਰ ਕੀਤਾ ਹੋਇਆ ਹੈ। ਦੁਰਮਤ ਦੇ ਮਗਰ ਹਾਂ, ਤੇ ਦੁਰਮਤ ਤੋਂ ਦੂਜਾ ਪਾਸਾ ਕੀ ਹੈ? ਗੁਰਮਤ ਦਾ। ਦੂਜਾ ਪਾਸਾ ਕੀ ਹੈ ਜੀ? ਗੁਰਮਤ ਦਾ। ਗੁਰ ਕੀ ਮਤ ਤੂੰ ਲੈ ਇਆਨੇ। ਬੜਾ ਸਿੱਧਾ ਜਿਹਾ ਸਤਿਗੁਰੂ ਜੀ ਦਾ ਸਿਧਾਂਤ ਹੈ ਕਿ ਹੇ ਇਆਣੇ ਬੰਦੇ, ਤੂੰ ਗੁਰੂ ਦੀ ਮੱਤ ਲੈ, ਗੁਰ ਕੀ ਮੱਤ ਲੈ ਤੂੰ ਇਆਨੇ, ਹੇ ਇਆਣੇ ਬੰਦੇ, ਤੂੰ ਗੁਰੂ ਦੀ ਮੱਤ ਲੈ। ਅਸੀਂ ਜਦੋਂ ਵੀ ਸਤਿਗੁਰੂ ਜੀ ਦੇ ਦਰ ਤੇ ਆਉਨੇ ਆ ਤਾਂ ਗੁਰੂ ਦੀ ਮੱਤ ਲੈਣ ਆਉਨੇ ਆ। ਇੱਥੇ ਗੁਰੂ ਦੇ ਦਰ ਤੇ ਅਸੀਂ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਇਸ ਦਰ ਤੋਂ ਅਸੀਂ ਸੋਝੀ ਲੈਣ ਆਉਨੇ ਆ, ਇਸ ਦਰ ਤੋਂ ਗਿਆਨ ਲੈਣ ਆਉਨੇ ਆ, ਇਸ ਦਰ ਤੋਂ ਅਸੀਂ ਸਿੱਖਿਆ ਲੈਣ ਆਉਨੇ ਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਜੋ ਸਿੱਖਿਆ ਬਖਸ਼ਿਸ਼ ਕਰਦੇ ਨੇ, ਜੋ ਗਿਆਨ ਬਖਸ਼ਿਸ਼ ਕਰਦੇ ਨੇ, ਉਸ ਗਿਆਨ ਨੂੰ ਹੀ ਆਪਣੇ ਹਿਰਦੇ ਵਿੱਚ ਵਸਾਉਣਾ ਹੈ।